ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਆਥਣ ਦੇ ਵੱਜ ਗਏ ਨੇ ਜੀ ਚਾਰ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇੱਥੇ ਮੈਂ ਆਥਣ ਵਾਸਤੇ ਜੀ ਕੱਟ ਰਹੀ ਸੀ ਸਬਜ਼ੀ, ਆਲੂ, ਪਿਆਜ਼ ਤੇ ਟਮਾਟਰ ਤੇ ਗਵਾਰੇ ਦੀਆਂ ਫਲੀਆਂ ਮੈਂ ਕੱਟ ਲਈਆਂ ਸੀ ਪਹਿਲਾਂ, ਤੇ ਅੱਜ ਆਪਾਂ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ ਹੀ ਬਣਾਉਣੀ ਆ। ਤੇ ਅਰਮਾਨ ਕਰਕੇ ਨਾ ਮੈਨੂੰ ਥੋੜ੍ਹੇ ਜਿਹੇ ਆਲੂ ਪਾਉਣੇ ਪੈਂਦੇ ਆ। ਜੇ ਆਲੂ ਗੋਭੀ ਹੋਵੇ ਉਹਦੇ ਵਿੱਚ ਵੀ ਆਲੂ ਆਲੂ ਕੱਢ ਕੇ ਖਾ ਲੈਂਦਾ, ਗੋਭੀ ਨਹੀਂ ਖਾਂਦਾ। ਮਤਲਬ ਕੋਈ ਵੀ ਸੁੱਕੀ ਸਬਜ਼ੀ ਹੋਵੇ ਨਾ ਉਹਦੇ ਵਿੱਚ ਇਹ ਆਲੂ ਤਾਂ ਖਾ ਲੂਗਾ, ਪਰ ਬਾਕੀ ਦੀ ਸਬਜ਼ੀ ਨਹੀਂ ਖਾ ਕੇ ਖੁਸ਼ ਹੈਗਾ। ਬਾਕੀ ਅੱਜ ਕੱਲ੍ਹ ਪਤਾ ਨਹੀਂ ਬੱਚਿਆਂ ਨੂੰ ਹੈ ਨਾ ਕੀ ਹੋਇਆ, ਇਹ ਸਬਜ਼ੀਆਂ ਨੂੰ ਮੂੰਹ ਲਾ ਕੇ ਨਹੀਂ ਰਾਜੀ ਹੈਗੇ। ਬਰਗਰ, ਪੀਜ਼ੇ ਇਹੋ ਜਿਹੀਆਂ ਚੀਜ਼ਾਂ ਦਾ ਇਹਨਾਂ ਨੂੰ ਸ਼ੌਂਕ ਆ। ਆਪਣੇ ਟਾਈਮ 'ਤੇ ਦੇਖੋ ਹੈ ਨਾ, ਆਪਾਂ ਨੂੰ ਜੋ ਮਿਲ ਜਾਂਦਾ ਆਪਾਂ ਖਾ ਲੈਂਦੇ ਸੀਗੇ, ਤੇ ਉਦੋਂ ਦਾ ਤੇ ਹੁਣ ਦਾ ਬਹੁਤ ਫਰਕ ਆ ਜਨਰੇਸ਼ਨ ਦਾ। ਹੁਣ ਤਾਂ ਬਹੁਤ ਜਾਣੀ ਨਖਰੇ ਕਰਦੇ ਨੇ ਬੱਚੇ। ਤੇ ਬਾਕੀ ਇਹ ਦਾਲ ਸਾਰੀਆਂ ਖਾ ਲੈਂਦਾ, ਦਾਲਾਂ 'ਚ ਕੋਈ ਨਖਰਾ ਨਹੀਂ ਕਰਦਾ ਹੈਗਾ। ਤੇ ਲਓ ਜੀ, ਇੱਥੇ ਮੈਂ ਹੁਣ ਸਬਜ਼ੀ ਲਈ ਸੀ ਕੱਟ ਤੇ ਅੰਦਰ ਆ ਕੇ ਆਪਾਂ ਤ- ਕੜਾਹੀ ਧਰ ਲਈ ਸੀ। ਤੇ ਮੈਂ ਨਾ ਇਹਦੇ ਵਿੱਚ ਜੀਰਾ ਵਗੈਰਾ ਕੁਛ ਨਹੀਂ ਪਾਇਆ, ਸਿੱਧੇ ਪਿਆਜ਼ ਪਾਏ ਨੇ, ਕਿਉਂਕਿ ਜਿਹੜੀ ਗਵਾਰੇ ਦੀ ਫਲੀ ਆ ਨਾ ਉਹਦੇ ਵਿੱਚ ਸਾਨੂੰ ਜੀਰਾ ਨਹੀਂ ਵਧੀਆ ਲੱਗਦਾ। ਜਿਵੇਂ ਆਲੂ ਗੋਭੀ ਉਹ ਜੀਰਾ ਵਧੀਆ ਲੱਗਦਾ, ਤੇ ਜਿਹੜੀ ਗਾਜਰ ਮਟਰ ਉਹਦੇ 'ਚ ਉਹਦੇ ਵਿੱਚ ਅਸੀਂ ਜਵੈਣ ਪਾਉਣੇ ਆ ਹਨਾ, ਸ਼ਲਗਮ ਦੀ ਸਬਜ਼ੀ 'ਚ ਵੀ ਅਜਵਾਇਣ ਪਾਉਣੇ ਆ, ਤੇ ਪਰ ਜਿਹੜੀ ਫਲੀਆਂ ਦੀ ਸਬਜ਼ੀ ਹੁੰਦੀ ਉਹ 'ਚ ਨਹੀਂ ਵਧੀਆ ਲੱਗਦਾ। ਤੇ ਨਾਲ ਹੀ ਇੱਥੇ ਮੈਂ ਪਾਤਾ ਸੀ ਨੂਨ ਜੀ, ਤਾਂ ਕਿ ਜਿਹੜੇ ਹੈਗੇ ਪਿਆਜ਼ ਛੇਤੀ ਪੱਕ ਜਾਣ, ਜ਼ਿਆਦਾ ਟਾਈਮ ਨਾ ਲੈਣ, ਫਿਰ ਨਾ ਮਿਠਾਸ ਜੀ ਨਹੀਂ ਰਹਿੰਦੀ ਪਿਆਜ਼ਾਂ ਦੀ, ਛੇਤੀ ਪੱਕ ਜਾਂਦੇ ਆ। ਲਓ ਜੀ, ਟਮਾਟਰ ਵੀ ਪਾਤੇ ਸੀ ਤੇ ਨਾਲ ਹੀ ਮਿਰਚ ਪਾਤੀ ਸੀ, ਨਾਲ ਹੀ ਹਲਦੀ ਪਾਤੀ ਸੀ ਮੈਂ। ਤੇ ਜਿਹੜੀ ਹਲਦੀ ਆ ਨਾ ਇਹਦਾ ਰੰਗ ਨਹੀਂ ਇੰਨਾ ਵਧੀਆ ਆਉਂਦਾ ਹੈਗਾ, ਤੇ ਤਾਂ ਹੀ ਆਪਾਂ ਘਰ ਦੀ ਹਲਦੀ ਪਿਹਾ ਰਹੇ ਹਾਂ ਵੀ ਤਾਂ ਕਿ ਉਹ ਵਧੀਆ ਹੁੰਦੀ ਆ, ਉਹ 'ਚ ਮਿਲਾਵਟ ਵੀ ਨਹੀਂ ਹੁੰਦੀ, ਸਿਹਤ ਵਾਸਤੇ ਵੀ ਉਹ ਵਧੀਆ ਹੁੰਦੀ ਆ ਨਾ। ਇਹ ਸਾਡੀ ਸਿਹਤ ਨੂੰ ਵੀ ਨੁਕਸਾਨ ਕਰਦੀ ਆ, ਪਰ ਕਹਿੰਦੇ ਹੁੰਦੇ ਕਈ ਵਾਰੀ ਕੀ ਕਰੀਏ, ਮਜਬੂਰੀਆਂ 'ਚ ਪਾਉਣੀਆਂ ਪੈਂਦੀਆਂ ਹਨਾ। ਤੇ ਤੁਸੀਂ ਦੇਖਿਓ, ਮੈਂ ਤੁਹਾਨੂੰ ਦਿਖਾਉਂਗੀ ਨਾ, ਰੰਗ ਇਹਦਾ ਵਧੀਆ ਨਹੀਂ ਆਉਂਦਾ ਹੈਗਾ। ਤੇ ਬਾਕੀ ਤੜਕਾ ਮੈਂ ਮੋਟਾ ਕੱਟਿਆ, ਕਿਉਂਕਿ ਸੁੱਕੀ ਸਬਜ਼ੀ 'ਚ ਮੋਟਾ ਤੜਕਾ ਵਧੀਆ ਲੱਗਦਾ।
ਅਰਮਾਨ, ਹੋਰ ਅਰਮਾਨ, ਉਹ ਪਰਦੇ ਚੱਕ ਸਾਰੇ, ਗੋਹਾ ਚਕਾ ਦੇ ਮੈਨੂੰ ਨਾਲ ਦੀ ਨਾਲ, ਨੇ ਮੈਂ ਸਬਜ਼ੀ ਬਣੀ ਹੈ ਮਸ਼ੀਨ ਦਾ ਉਹਨੂੰ ਸਵੇਰੇ ਚਲਾਉਂਗੀ। ਬਸ ਆਹ ਡੱਬੇ 'ਚ ਸਰਫ ਪਾ ਕੇ ਰੱਖ ਦਿਓ, ਮੈਂ ਮਿਕਸ ਕਰਤੇ ਚੰਗੀ ਤਰ੍ਹਾਂ ਸਰਫ ਇਹ। ਆਹੋ ਬਸ ਠੀਕ ਆ। ਤੇ ਅਰਮਾਨ ਪਰਦੇ ਚੱਕ ਦੇ ਤੇ ਬੱਠਲ ਭਰਿਆ ਦਾ ਪਰਦੇ ਮੈਂ ਕਿਹਾ ਚੱਕ ਦੇ, ਮੈਨੂੰ ਗੋਹਾ ਚਕਾ ਦੀ, ਫਿਰ ਕਵੇਲਾ ਹੋ ਜਾਂਦਾ ਕੰਮ ਨੂੰ ਤੇ ਸਵੇਰੇ ਇਕੱਠਾ ਵਾਲਾ ਹੋ ਜਾਊਗਾ।
ਲਓ ਜੀ, ਹੁਣ ਮੈਂ ਇੱਥੇ ਸਿੱਟ ਰਹੀ ਹਾਂ ਗੋਹਾ ਆਥਣ ਵੇਲੇ ਦਾ, ਵੀ ਤਾਂ ਕਿ ਸਵੇਰ ਨੂੰ ਇਕੱਠਾ ਨਾ ਹੋਵੇ। ਕਈ ਵਾਰੀ ਜਦੋਂ ਮੇਰੀ ਸਿਹਤ ਠੀਕ ਨਹੀਂ ਹੁੰਦੀ ਜਾਂ ਕੋਈ ਆਇਆ ਗਿਆ ਹੁੰਦਾ ਤਾਂ ਫਿਰ ਮੈਂ ਸਵੇਰੇ ਸਿੱਟਦੀ ਹਾਂ, ਫਿਰ ਉਦੋਂ ਕਈ ਵਾਰ ਇਕੱਠਾ ਹੋ ਜਾਂਦਾ ਗੋਹਾ। ਤਾਂ ਕਰਕੇ ਹੁਣ ਮੈਂ ਸੋਚਿਆ ਵੀ ਫਟਾਫਟ ਦੀ ਨਾਲ ਦੀ ਨਾਲ ਸਿੱਟ ਦੇਵਾਂ।
ਮਜ਼ਾਕ ਪਸੰਦ ਆ ਮੇਰੇ ਸਾਰੇ ਸਰੀਰ ਤੇ ਪੈ। ਰੋਟੀ ਖਾਣਾ ਹੈ? ਮੇਰੇ ਮੂੰਹ ਤੇ ਫੋਨ ਨਾ ਲਾਈ। ਰੋਟੀ ਖਾਣਾ ਹੈ? हैं? क्या चाहिए?
ਆਇਆ।
चपाती चाहिए?
ਆਇਆ ਆਇਆ ਏ ਆਇਆ। ਇਹ ਉਹ ਨਹੀਂ ਹੈਗਾ ਜਿਹੜੇ ਸਵੇ ਉਹ ਇਹ ਹੋਰ ਹੈ।
ਉਹੀ ਹੈ ਜਿਹੜਾ ਆਪਣੇ ਰੋਟੀ ਖਾ ਕੇ ਆਉਂਦਾ ਹੁੰਦਾ ਉਹ ਹੈ। ਨਹੀਂ, ਮੈਂ ਤਾਂ ਚਿਹਰਾ ਪਛਾਣਦੀ ਆ।
ਉਹ ਉਹਦੇ ਅੱਖਾਂ, ਉਹਦੇ ਕੰਨ ਹੋਰ ਨੇ ਜਿਵੇਂ ਉਹਦੇ ਹੁੰਦੇ ਨੇ ਦੂਜੇ ਦੇ।
ਮੈਂ ਚਿਹਰਾ ਪਛਾਣਦੀ ਆ ਉਹਦਾ। ਇਹ ਉਹੀ ਹੈ ਜਿਹੜਾ ਰੋਟੀ ਖਾ ਕੇ ਆਉਂਦਾ ਹੁੰਦਾ।
ਉਹ ਵੀ ਤਾਂ ਕਰਦਾ ਨਹੀਂ ਹੱਥਾਂ 'ਚ ਪਾ ਜੀ ਹਾਂ।
ਆ ਦੇ ਆਉਂਦਾ ਨੇੜੇ, ਤਾਂ ਹੀ ਤਾਂ ਆਉਂਦਾ ਇਹ। ਸ਼ਿਕਾਰੀ ਪਿੱਛੇ। ਅਰਮਾਨ, ਆਪਣੀ ਰੂੜੀ ਦੇਖ ਕਿੱਡੀ ਹੋ ਗਈ।
ਹੂੰ।
ਹੌਲੀ ਹੌਲੀ ਇਹਨੇ ਇੱਥੇ ਤੱਕ ਆ ਜਾਣਾ। ਐਤਕੀ ਇੱਧਰ ਨੂੰ ਰੱਖਾਂਗੇ ਲੰਬੀ ਰੂੜੀ।
ਪੰਦਰਾਂ ਪੰਦਰਾਂ ਦਿਨ ਹੀ ਹੋਏ ਨੇ ਰੂੜੀ ਸਿੱਟਦੇ ਨੂੰ, ਗੋਹਾ ਸਿੱਟਦੇ ਨੂੰ।
ਪੰਦਰਾਂ ਦਿਨ ਨਹੀਂ ਹੋਏ, ਜ਼ਿਆਦਾ ਹੋ ਗਏ।
ਮਹੀਨਾ ਹੋ ਗਿਆ ਵੱਧ ਤੋਂ ਵੱਧ।
ਰੇਹ ਪਾਈ ਨੂੰ ਮਹੀਨਾ ਹੋ ਗਿਆ।
ਹਾਂ ਬਸ।
ਚਲੋ ਫਿਰ ਮਹੀਨੇ ਦੀ ਰੂੜੀ ਹੈਗੀ ਆ, ਵਿੱਚ ਥੋੜਾ ਬਹੁਤਾ ਪੱਥਦਾ।
ਹੁਣ ਲੱਗੀ ਹਾਂ ਜੀ ਮੈਂ ਮੰਜੇ ਡਾਹੁਣ, ਤੇ ਹਲੇ ਬਸ ਥੋੜ੍ਹੀ ਥੋੜ੍ਹੀ ਧੁੱਪ ਖੜੀ ਆ, ਤੇ ਮੈਂ ਕਿਹਾ ਚਲੋ ਕੰਮ ਨਿਬੇੜ ਲਈਏ, ਡਾਹ ਲਈਏ ਮੰਜੇ। ਤੇ ਰੋਟੀ ਵਗੈਰਾ ਬਣ ਗਈ ਸੀ, ਹੋਰ ਸਾਰਾ ਕੰਮ ਹੋ ਗਿਆ ਸੀ। ਸਾਜਰੇ ਲਾ ਲੈਂਦੇ ਹਾਂ ਰੋਟੀ ਹੈ ਨਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਇੱਕ ਸਾਜਰੇ ਉੱਠਣਾ ਹੁੰਦਾ, ਫਿਰ ਇਹ ਹੁੰਦਾ ਵੀ ਟਾਈਮ ਸਿਰ ਸੌਂ ਜਾਂਗੇ। ਤੇ ਨਾਲੇ ਸੌਣ ਤੋਂ ਪਹਿਲਾਂ ਕਹਿੰਦੇ ਘੰਟਾ ਡੇਢ ਘੰਟਾ ਪਹਿਲਾਂ ਰੋਟੀ ਖਾਣੀ ਚਾਹੀਦੀ ਵੀ ਹਜਮ ਹੋ ਜਾਂਦੀ ਹੈ ਨਾ। ਤੇ ਬਾਹਰ ਨਾ ਆਪਾਂ ਕੂਲਰ ਲਾ ਲੈਂਦੇ ਹੁੰਦੇ ਆ, ਤੇ ਵੈਸੇ ਤਾਂ ਆਪਣੇ ਏਸੀ ਹੈਗਾ ਗਾ, ਤੁਸੀਂ ਤੁਹਾਨੂੰ ਪਤਾ ਹੀ ਆ, ਪਰ ਏਸੀ ਅਸੀਂ ਦਿਨ ਦੇ ਟਾਈਮ ਹੀ, ਜਦੋਂ ਬਾਹਲੀ ਗਰਮੀ ਹੁੰਦੀ ਆ ਉਦੋਂ ਦਿਨ ਦੇ ਟਾਈਮ ਹੀ ਥੋੜ੍ਹਾ ਚਲਾਉਂਦੇ ਆ। ਰਾਤ ਨੂੰ ਅਸੀਂ ਏਸੀ ਬਿਲਕੁਲ ਨਹੀਂ ਚਲਾਉਂਦੇ, ਕਿਉਂਕਿ ਇੱਕ ਤਾਂ ਇਹਦੇ ਨਾਲ ਬਿਮਾਰੀਆਂ ਲੱਗਦੀਆਂ ਹਨਾ, ਦੂਸਰਾ ਬਿੱਲ ਆਉਂਦਾ ਤੇ ਫਿਰ ਟੈਨਸ਼ਨ ਵੱਧਦੀ ਹੈ, ਤੇ ਫਿਰ ਇਸ ਤੋਂ ਚੰਗਾ ਕਿ ਬਾਹਰ ਹੀ ਠੀਕ ਆ, ਨਾਲੇ ਨੈਚੁਰਲ ਹਵਾ ਹੁੰਦੀ ਆ, ਉਹ ਵਧੀਆ ਹੁੰਦੀ ਆ। ਤੇ ਮੈਂ ਇੱਥੇ ਬਿਸਤਰੇ ਵੀ ਕੱਢ ਕੇ ਰੱਖਤੇ ਸੀ, ਮੈਂ ਕਿਹਾ ਪਰ ਵਿਛਾਉਣੇ ਤਾਂ ਆਪਾਂ ਪੈਣ ਵੇਲੇ ਹੀ ਆ, ਮੈਂ ਕਿਹਾ ਚਲੋ ਕੱਢ ਕੇ ਰੱਖ ਦੇਵਾਂ। ਤੇ ਅਰਮਾਨ ਨੇ ਰੋਟੀ ਖਾ ਲਈ ਸੀ, ਮੰਮੀ ਨੇ ਵੀ ਖਾ ਲਈ ਸੀ, ਤੇ ਇਹਦੇ ਡੈਡੀ ਰਹਿੰਦੇ ਸੀਗੇ, ਤੇ ਮੈਂ ਕਿਹਾ ਚੱਲ ਵੀ ਮੈਂ ਵੀ ਖਾ ਲਵਾਂ। ਉਹ ਕਹਿੰਦੇ ਹਲੇ ਮੈਨੂੰ ਭੁੱਖ ਨਹੀਂ ਹੈਗੀ ਵੀ ਤੁਸੀਂ ਖਾ ਲਓ ਹਲੇ। ਮੈਂ ਕਿਹਾ ਚੱਲ ਮੈਂ ਵੀ ਖਾ ਲਵਾਂ। ਉਸ ਤੋਂ ਬਾਅਦ ਖਾ ਕੇ ਭਾਂਡੇ ਵਗੈਰਾ ਵੀ ਧੋ ਦਈਏ, ਤੇ ਫਿਰ ਆਪਾਂ ਵਿਹੜੇ ਦੇ ਵਿੱਚ ਹੀ ਇੱਥੇ ਨਾ ਤੁਰ ਫਿਰ ਕੇ ਥੋੜ੍ਹੀ ਜਿਹੀ ਸੈਰ ਕਰ ਲਈਦੀ ਆ। ਇੱਕ ਤਾਂ ਰੋਟੀ ਹਜ਼ਮ ਹੋ ਜਾਂਦੀ ਆ, ਇੱਕ ਫਿਰ ਇਹ ਹੁੰਦਾ ਗਾ ਵੀ ਚਲੋ ਨਹੀਂ ਤਾਂ ਖਾਣ ਸਾਰ ਅਗਰ ਪੈ ਜਾਓ ਹੈ ਨਾ, ਤਾਂ ਉਹਦੇ ਨਾਲ ਸਿਹਤ ਵੀ ਖਰਾਬ ਹੁੰਦੀ ਆ, ਰੋਟੀ ਵੀ ਹਜ਼ਮ ਨਹੀਂ ਹੁੰਦੀ। ਤੇ ਬਾਕੀ ਇੱਥੇ ਮੈਂ ਪੀ ਰਹੀ ਸੀ ਹੁਣ ਲੱਸੀ। ਲੱਸੀ ਬਹੁਤ ਜੀ ਮਤਲਬ ਅਸੀਂ ਪੀ ਕੇ ਖੁਸ਼ ਹਾਂ ਸਾਰਾ ਪਰਿਵਾਰ।
ਅਸੀਂ ਜੀ ਹੁਣ ਬਾਹਰ ਪਏ ਆਂਗੇ, ਹਲੇ ਬਿਸਤਰੇ ਵਗੈਰਾ ਵਿਛਾਏ ਨਹੀਂ ਆ ਤੇ ਬਸ ਸੌਣ ਲੱਗਦੇ ਸੀ। ਤੇ ਮੈਂ ਮੰਮੀ ਨੂੰ ਪੁੱਛਦੀ ਸੀ ਪੁਰਾਣੇ ਟਾਈਮ ਦੀਆਂ ਗੱਲਾਂ ਵੀ ਉਦੋਂ ਦੀ ਜ਼ਿੰਦਗੀ ਵਧੀਆ ਸੀ ਕਿ ਹੁਣ ਦੀ, ਮੈਂ ਇਹ ਪੁੱਛਦੀ ਸੀਗੀ। ਬਸ ਉਹੀ ਗੱਲਾਂ ਕਰਦੇ ਸੀ। ਹੁਣ ਅਸੀਂ ਲੱਗਦੇ ਆ ਪੈਣ ਤੇ ਫਿਰ ਸਵੇਰੇ ਉੱਠਣਾ, ਸਵੇਰੇ ਫਿਰ ਉਹੀ ਕੰਮ ਧੰਦੇ ਰੋਜ਼ ਦੇ।
ਹਾਂਜੀ, ਇੱਥੇ ਹੁਣ ਮੈਂ ਉਠਾ ਰਹੀ ਸੀ ਆਪਣੇ ਹਸਬੰਡ ਨੂੰ। ਮੈਂ ਕਿਹਾ ਵੀ ਤੁਸੀਂ ਉੱਠ ਜਾਓ, ਮੈਂ ਸਾਰੇ ਬਿਸਤਰੇ ਚੱਕ ਤੇ ਸਾਰਾ ਕੰਮ ਨਿਬੜ ਗਿਆ, ਤੁਹਾਡਾ ਬਿਸਤਰਾ ਰਹਿੰਦਾ ਤੇ ਇੱਕ ਵਿਹੜੇ ਝਾੜੂ ਲਾਉਣਾ। ਇਹ ਕਹਿੰਦੇ ਮੈਂ ਤਾਂ ਨਹੀਂ ਹਲੇ ਉੱਠਣਾ, ਮੈਂ ਤਾਂ ਮਸਾਂ ਮਸਾਂ ਛੁੱਟੀਆਂ ਹੋਈਆਂ, ਮੈਂ ਤਾਂ ਹਲੇ ਪਾਊਂਗਾ। ਮੈਂ ਹੱਸ ਰਹੀ ਸੀ, ਮੈਂ ਕਿਹਾ ਸਾਰੇ ਪਿੰਡ ਦੇ ਬੱਚੇ ਉੱਠ ਗਏ, ਛੋਟੇ ਛੋਟੇ ਬੱਚਾ ਵੀ ਉੱਠ ਗਿਆ, ਵੀ ਤੁਸੀਂ ਹਲੇ ਪਏ ਹੋ। ਤੇ ਇਹ ਹੁੰਦਾ ਨਾ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਝਾੜੂ ਲਾ ਲਈਏ, ਫਿਰ ਸੂਰਜ ਚੜ੍ਹਨ 'ਤੇ ਝਾੜੂ ਲਾਉਣਾ ਬਹੁਤ ਔਖਾ, ਇੱਕ ਘਬਰਾਹਟ ਹੁੰਦੀ ਹੈ ਗਰਮੀ ਦੇ ਵਿੱਚ, ਵੈਸੇ ਹੀ ਨਹੀਂ ਦਿਲ ਕਰਦਾ ਕੰਮ ਕਰਨ ਨੂੰ। ਤੇ ਤਾਂ ਕਰਕੇ ਫਿਰ ਮੈਂ ਉਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਤੁਸੀਂ ਜਾ ਕੇ ਅੰਦਰ ਪੈ ਜਾਓ ਚਾਹੇ ਬੈੱਡ 'ਤੇ ਵੀ, ਪਰ ਇੱਥੋਂ ਉੱਠ ਜਾਓ ਵੀ ਮੈਂ ਬਿਸਤਰੇ ਚੱਕ ਲਵਾਂ। ਤੇ ਨਾਲ ਨਾਲ ਨਾ ਫਿਰ ਮੈਂ ਗੱਲ ਗੱਲ ਕਰਨ ਲੱਗ ਗਈ ਇਹਨਾਂ ਨਾਲ। ਤੁਹਾਨੂੰ ਪਤਾ ਹੀ ਹੈ, ਮੈਂ ਕਾਫੀ ਵਾਰ ਤੁਹਾਡੇ ਨਾਲ ਸ਼ੇਅਰ ਕੀਤਾ ਹੈ ਨਾ ਵੀ ਮੇਰਾ ਸਹੁਰਾ ਕਾਫੀ ਟਾਈਮ ਤੋਂ ਢਿੱਲੇ ਨੇ, ਬਿਮਾਰ ਨੇ, ਤੇ ਉਹਦਾ ਕਰਕੇ ਥੋੜ੍ਹਾ ਜਿਹਾ ਘਰ ਦੇ ਵਿੱਚ ਟੈਨਸ਼ਨ ਦਾ ਵੀ ਮਾਹੌਲ ਆ। ਟੈਨਸ਼ਨ ਦਾ ਮਾਹੌਲ ਇੱਕ ਉਹਨਾਂ ਦੀ ਸਿਹਤ ਨੂੰ ਲੈ ਕੇ ਵੀ, ਦੂਜਾ ਦੇਣ ਲੈਣ ਨੂੰ ਲੈ ਕੇ ਵੀ ਹੈ ਨਾ। ਤੇ ਜਦੋਂ ਕਿ ਪਰਿਵਾਰ ਦੇ ਇੱਕ ਮੈਂਬਰ 'ਤੇ ਕੋਈ ਮੁਸੀਬਤ ਆਉਂਦੀ ਹੈ, ਬਿਮਾਰ ਪੈਂਦਾ ਹੈ ਨਾ, ਤੇ ਫਿਰ ਜਦੋਂ ਜ਼ਿੰਮੇਵਾਰੀਆਂ ਦੂਜੇ ਪਰਿਵਾਰ ਦੇ ਮੈਂਬਰਾਂ 'ਤੇ ਪੈਂਦੀਆਂ, ਤਾਂ ਸੁਭਾਵਿਕ ਜਿਹੀ ਗੱਲ ਆ, ਉਦੋਂ ਕੇਰਾਂ ਤਾਂ ਜਿਹੜਾ ਟੈਨਸ਼ਨ ਦਾ ਮਾਹੌਲ ਬਣਦਾ, ਚਿੰਤਾ ਬਣਦੀ ਹੈ। ਤੇ ਪਰ ਹੁਣ ਤਾਂ ਸਭ ਕੁਛ ਹੋ ਜਾਂਦਾ, ਪਰ ਕੇਰਾਂ ਕਹਿੰਦੇ ਹੁੰਦੇ ਨਾ ਬੰਦਾ ਸੰਭਲਣ ਲੱਗੇ ਟਾਈਮ ਜਿਹਾ ਲੱਗਦਾ ਹੁੰਦਾ ਹੈ ਨਾ। ਸੋ ਤਾਂ ਕਰਕੇ ਮੈਂ ਕਿਹਾ ਵੀ ਤੁਸੀਂ ਹੌਸਲਾ ਰੱਖੋ, ਇਹਨਾਂ ਨੂੰ ਸਮਝਾ ਰਹੀ ਸੀ। ਮੈਂ ਕਿਹਾ ਸੋਚ ਹਮੇਸ਼ਾ ਪੋਜ਼ੀਟਿਵ ਰੱਖੋ, ਚੜ੍ਹਦੀ ਕਲਾ ਵਾਲੀ ਸੋਚ ਰੱਖੋ। ਮੈਂ ਕਿਹਾ ਜੇ ਕੋਈ ਇਨਸਾਨ ਚਾਹੇ ਨਾ ਤਾਂ ਉਹ ਤਾਂ ਪੱਥਰਾਂ ਦਾ ਸੀਨਾ ਪਾੜ ਕੇ ਵੀ ਉੱਗ ਪੈਂਦਾ, ਜਿਹਨੇ ਉੱਗਣਾ ਹੁੰਦਾ। ਤੇ ਮੈਂ ਕਿਹਾ ਵੀ ਨਾਲੇ ਰੋਣ ਨਾਲ, ਟੈਨਸ਼ਨ ਲੈਣ ਨਾਲ ਤੇ ਸੋਚਣ ਨਾਲ ਕੋਈ ਮੁਸੀਬਤ ਦਾ ਹੱਲ ਨਹੀਂ ਹੁੰਦਾ। ਤੇ ਦੁਨੀਆ ਵਿੱਚ ਮੈਂ ਕਿਹਾ ਇਹੋ ਜਿਹੀ ਕੋਈ ਜਿਹੜਾ ਜਿੰਦਾ ਨਹੀਂ ਹੈ ਜਿਹਦੀ ਕੋਈ ਚਾਬੀ ਨਾ ਹੋਵੇ। ਤੇ ਉਹ ਉਸੇ ਤਰ੍ਹਾਂ ਹੀ ਸਿਆਣਿਆਂ ਦੀ ਕਹਾਵਤ ਹੈ, ਇਹੋ ਜਿਹੀ ਕੋਈ ਮੁਸ਼ਕਿਲ ਨਹੀਂ ਜਾਂ ਕੋਈ ਮੁਸੀਬਤ ਨਹੀਂ ਜਿਹਦਾ ਕੋਈ ਹੱਲ ਨਾ ਹੋਵੇ, ਪਰ ਹੱਲ ਜਿਹੜਾ ਹੈ ਨਾ ਬਹਿ ਕੇ ਲੱਭਣਾ ਪੈਂਦਾ। ਮੈਂ ਉਹਨਾਂ ਨੂੰ ਉਹੀ ਸਮਝਾ ਰਹੀ ਸੀ, ਮੈਂ ਕਿਹਾ ਤੁਸੀਂ ਆਪਣਾ ਬੈਠੋ, ਆਪਦੇ ਭਾਈ ਨਾਲ ਬੈਠੋ, ਉਹਦੇ ਨਾਲ ਰਾਏ ਕਰੋ ਵੀ ਆਪਾਂ ਕੀ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ, ਕੀ ਆਪਾਂ ਅਗਲਾ ਸਟੈਪ ਲੈਣਾ ਗਾ, ਕਿਉਂਕਿ ਗੱਲ ਤਾਂ ਕਰਨ ਨਾਲ ਹੀ ਹੋਣੀ ਆ ਹੈ ਨਾ। ਬਹਿ ਕੇ ਆਪਾਂ ਗੱਲ ਕਰਾਂਗੇ ਉਦੋਂ ਹੀ ਉਸ ਗੱਲ ਦਾ ਕੋਈ ਹੱਲ ਨਿਕਲਦਾ। ਜਦ ਤੱਕ ਆਪਾਂ ਉਸ ਚੀਜ਼ ਤੋਂ ਟਲਦੇ ਰਹਾਂਗੇ, ਭੱਜਦੇ ਰਹਾਂਗੇ, ਜਿਵੇਂ ਇੱਕ ਕਬੂਤਰ ਹੁੰਦਾ ਕਹਿੰਦੇ ਵੀ ਉਹ ਅੱਖਾਂ ਬੰਦ ਕਰ ਲੈਂਦਾ ਹੈ ਨਾ ਵੀ ਬਿੱਲੀ ਮੈਨੂੰ ਦੇਖ ਨਹੀਂ ਸਕਦੀ, ਤੇ ਮੈਂ ਕਿਹਾ ਇੱਦਾਂ ਹੀ ਮੁਸ਼ਕਿਲ ਨੇ ਨਹੀਂ ਜਾਣਾ। ਤੇ ਜੇ ਤੁਸੀਂ ਹੌਸਲੇ ਦੇ ਨਾਲ ਇਸ ਚੀਜ਼ ਨਾਲ ਲੜੋਗੇ, ਮੈਂ ਕਿਹਾ ਵੀ ਫਿਰ ਤੁਸੀਂ ਆਪਣਾ ਜਿੱਤ ਵੀ ਹਾਸਲ ਜ਼ਰੂਰ ਕਰੋਗੇ। ਉਹੀ ਮੈਂ ਇਹਨਾਂ ਨੂੰ ਗੱਲਾਂ ਸਮਝਾ ਰਹੀ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਵੀ ਸਿਆਣੇ ਕਹਿੰਦੇ ਨੇ ਦੇਣ ਲੈਣ ਤਾਂ ਚੰਦ ਸੂਰਜ ਦਾ ਵੀ ਹੁੰਦਾ, ਤੇ ਇਹੋ ਜਿਹਾ ਕੋਈ ਜੱਟ ਨਹੀਂ ਹੈ ਨਾ ਜਿਹਦਾ ਕੋਈ ਦੇਣ ਲੈਣ ਨਾ ਹੋਵੇ, ਕਿਸੇ ਨੇ ਜ਼ਿਆਦਾ ਦੇਣਾ, ਕਿਸੇ ਨੇ ਥੋੜ੍ਹਾ ਦੇਣਾ। ਤੇ ਸਾਡੀ ਥੋੜ੍ਹੀ ਜਿਹੀ ਪ੍ਰੋਬਲਮ ਇਹ ਹੈ ਜੀ ਵੀ ਸਾਨੂੰ ਹਾਲੇ ਕਨਫਰਮ ਹੀ ਹੈ ਨਹੀਂ ਵੀ ਅਸੀਂ ਕਿੰਨਾ ਕੁ ਕੀ ਕਰਨਾ ਕੀ ਨਹੀਂ ਕਰਨਾ। ਤੇ ਬਾਕੀ ਮੈਂ ਕਦੇ ਨਾ ਇਹ ਚੀਜ਼ ਕਿਸੇ ਤੋਂ, ਕਿਉਂਕਿ ਦੇਖੋ ਸਾਡੇ ਪਿੰਡ ਦਿਆਂ ਨੂੰ ਵੀ ਪਤਾ, ਰਿਸ਼ਤੇਦਾਰਾਂ ਨੂੰ ਪਤਾ, ਮੈਂ ਐਵੇਂ ਹੈ ਨਾ ਕਹੀ ਜਾਵਾਂ ਨਹੀਂ ਜੀ ਅਸੀਂ ਤਾਂ ਕਿਸੇ ਦਾ ਇੱਕ ਰੁਪਿਆ ਨਹੀਂ ਦੇਣਾ, ਤੇ ਫਿਰ ਉਹ ਕੋਈ ਆ ਕੇ ਕਮੈਂਟ ਕਰੇ ਤਾਂ ਫਿਰ ਉਹ ਵੀ ਚੰਗਾ ਨਹੀਂ ਲੱਗਦਾ। ਤੇ ਨਾਲੇ ਮੇਰੀ ਇੱਕ ਆਦਤ ਆ ਪਹਿਲੇ ਦਿਨ ਤੋਂ, ਜੋ ਸੱਚ ਆ ਮੈਂ ਹਮੇਸ਼ਾ ਉੱਦਾਂ ਹੀ ਰੱਖਿਆ ਸਭ ਦੇ ਸਾਹਮਣੇ। ਕਦੇ ਵੀ ਅਸੀਂ ਪ੍ਰਟੈਂਡ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਆਪਦੀ ਲੋੜ ਤੋਂ ਜ਼ਿਆਦਾ ਹਾਈ ਫਾਈ ਦਿਖਾਉਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਅਸੀਂ ਤਾਂ ਆਏ ਹਾਂ ਅਸੀਂ ਉਹ। ਹਮੇਸ਼ਾ ਮੈਂ ਮੇਰੇ ਮੂੰਹ 'ਤੇ ਹਮੇਸ਼ਾ ਸੱਚ ਹੀ ਰਹਿੰਦਾ ਇਹ ਮੇਰੀ ਪਹਿਲੇ ਦਿਨ ਤੋਂ।
ਹਾਂਜੀ, ਹੁਣ ਇੱਥੇ ਮੈਂ ਧੋ ਰਹੀ ਹਾਂ ਜੀ ਕੁਰਸੀਆਂ।
ਤੇ ਕੁਰਸੀਆਂ ਮੈਂ ਕੱਲ੍ਹ ਵੀ ਸੋਚਿਆ ਸੀ ਵੀ ਧੋ ਦੇਵਾਂ, ਕੱਲ੍ਹ ਮੈਨੂੰ ਟਾਈਮ ਨਹੀਂ ਮਿਲਿਆ। ਤੇ ਆਪਾਂ ਰੋਜ਼ ਤਾਂ ਨਹੀਂ ਧੋਂਦੇ ਜੀ, ਰੋਜ਼ ਤਾਂ ਜਿਵੇਂ ਕੱਪੜਾ ਕੁੱਪੜਾ ਇਹਨਾਂ ਦੇ ਮਾਰ ਦਿੰਦੇ ਆ, ਪਰ ਜਿਵੇਂ ਚਾਰ ਪੰਜ ਦਿਨਾਂ ਬਾਅਦ ਜਾਂ ਪੰਜ ਛੇ ਦਿਨਾਂ ਬਾਅਦ ਇਹਨਾਂ ਨੂੰ ਜ਼ਰੂਰ ਧੋਂਦੇ ਆ, ਕਿਉਂਕਿ ਨਾ ਆਪਣਾ ਵਿਹੜਾ ਕੱਚਾ ਗਾ ਹਨਾ। ਜਦੋਂ ਵੀ ਹਨੇਰੀਆਂ ਚੱਲਦੀਆਂ ਤੇ ਅੰਦਰ ਸਾਰੇ ਸਮਾਨ ਤੇ ਮਿੱਟੀ ਘੱਟਾ ਜਿਹਾ ਭਰ ਜਾਂਦਾ, ਤੇ ਫਿਰ ਆਪਾਂ ਚਾਹੇ ਜਿੰਨਾ ਮਰਜ਼ੀ ਇਹਨਾਂ ਕੁਰਸੀਆਂ ਤੇ ਖਾਸ ਕਰ ਕੱਪੜੇ ਮਾਰੀ, ਉਹ ਚਿੱਟਾਪਨ ਜਿਹਾ ਨਹੀਂ ਜਾਂਦਾ ਹਨਾ। ਤਾਂ ਕਰਕੇ ਫਿਰ ਮੈਨੂੰ ਇਹ ਹੁੰਦਾ ਵੀ ਪਾਣੀ ਮਾਰ ਕੇ ਨਾਲ ਕੱਪੜੇ ਧੋਣ ਵਾਲਾ ਬਰੱਸ਼ ਆ, ਮੈਂ ਉਹਦੇ ਨਾਲ ਸਾਫ਼ ਕਰ ਰਹੀ ਹਾਂ, ਤੁਸੀਂ ਦੇਖ ਹੀ ਸਕਦੇ ਹੋ। ਤੇ ਵੀ ਉਹਦੇ ਨਾਲ ਸਾਰਾ ਚਿੱਟਾਪਨ ਜਿਹਾ ਖਤਮ ਹੋ ਜਾਂਦਾ ਨਾ। ਤੇ ਇਹਨਾਂ ਦੇ ਉੱਪਰ ਨੀਚੇ ਥੱਲੇ ਸਾਰੇ ਚੰਗੀ ਤਰ੍ਹਾਂ ਬਰੱਸ਼ ਦੇ ਨਾਲ ਧੋ ਧੋ ਕੇ ਇਹਨਾਂ ਨੂੰ ਸਾਫ਼ ਕਰਤਾ ਸੀਗਾ। ਤੇ ਨਾਲ ਹੀ ਮੈਂ ਟੇਬਲ ਵੀ, ਟੇਬਲ ਦੇ ਉੱਤੇ ਵੈਸੇ ਆਪਣੇ ਕੱਪੜਾ ਵਿਛਾਇਆ ਹੁੰਦਾ ਗਾ, ਤੇ ਕੁਰਸੀਆਂ ਤੇ ਕੱਪੜਾ ਕੁੱਪੜਾ ਨਹੀਂ ਆਪਾਂ ਵਿਛਾਉਂਦੇ ਨਾ। ਕੁਰਸੀਆਂ ਤਾਂ ਇਹ ਹੁੰਦਾ ਵੀ ਇਸਤੇਮਾਲ ਕਰਨੀਆਂ ਹੁੰਦੀਆਂ, ਕਦੇ ਚੱਕ ਕੇ ਬਾਹਰ ਲਿਆਂਦੀਆਂ, ਕਦੇ ਅੰਦਰ ਡਾਹ ਲੀਆਂ। ਤੇ ਨਾਲ ਨਾਲ ਇੱਥੇ ਮੈਂ ਅਰਮਾਨ ਨੂੰ ਕਹੀ ਗਈ ਆ, ਮੈਂ ਕਿਹਾ ਵੀ ਤੂੰ ਚੱਕ ਕੇ ਇਹਨਾਂ ਨੂੰ ਦੱਸ ਰਹੀ ਸੀ, ਮੈਂ ਕਿਹਾ ਇੱਦਾਂ ਟੇਢੀ ਕਰਕੇ ਰੱਖ ਦੇ ਵੀ ਤਾਂ ਕਿ ਨਾਲ ਤਾਂ ਇਹਨਾਂ ਦੇ ਪਾਣੀ ਜਿਹਾ ਨਹੀਂ ਖੜੂਗਾ, ਪਾਣੀ ਖੜੂਗਾ ਨਹੀਂ ਫਿਰ ਜੰਮੂਗਾ ਨਹੀਂ, ਨਹੀਂ ਤੇ ਤੁਪਕੇ ਜੰਮ ਜਾਂਦੇ ਉੱਤੇ ਹਨਾ। ਮੈਂ ਕਿਹਾ ਨਾਲੇ ਸੁੱਕ ਜਾਣਗੇ ਹਵਾ ਚੱਲਣ ਤੋਂ ਪਹਿਲਾਂ ਪਹਿਲਾਂ, ਫਿਰ ਆਪਾਂ ਇਹਨਾਂ ਨੂੰ ਅੰਦਰ ਚੱਕ ਕੇ ਧਰ ਦਾਂਗੇ। ਤੇ ਨਾਲ ਹੀ ਮੈਂ ਉਹਨੂੰ ਕਹਿ ਰਹੀ ਸੀ, ਮੈਂ ਕਿਹਾ ਵੀ ਆਹ ਦੂਜੀ ਕੁਰਸੀ ਵੀ ਲੈ ਗਈ, ਮੈਂ ਕਿਹਾ ਇਹਨੂੰ ਉੱਥੇ ਧੁੱਪੇ ਲਾ ਥਮਲੇ ਦੇ ਕੋਲ ਤੇ ਇੱਥੇ ਨਾ ਲਾ, ਮੈਂ ਕਿਹਾ ਤੇ ਕਿਉਂਕਿ ਧੁੱਪੇ ਇਹ ਹੁੰਦਾ ਨਾ ਵੀ ਛੇਤੀ ਸੁੱਕ ਜੂਗੀ, ਤੇ ਥਮਲੇ ਕੋਲ ਨਾ ਆਪਣੇ ਚੜ੍ਹਦੀ ਧੁੱਪ ਆਉਂਦੀ ਆ, ਤੇ ਉਹਦਾ ਕਰਕੇ ਫਿਰ ਉੱਥੇ ਚੱਲ ਜਿਹੜੀ ਕੋਈ ਟੇਬਲ ਧੋਣਾ ਜਾਂ ਕੁਰਸੀਆਂ ਧੋਣੀਆਂ ਜਾਂ ਕੋਈ ਵੈਸੀ ਚੀਜ਼ ਸੁਕਾਉਣੀ ਆ ਤਾਂ ਫਿਰ ਆਪਾਂ ਉਹਦੇ ਕੋਲੇ ਥਮਲੇ ਕੋਲ ਹੀ ਰੱਖ ਦਈਦੀ ਆ। ਤੇ ਨਾਲ ਹੀ ਮੈਂ ਅਰਮਾਨ ਨੂੰ ਇਹ ਵੀ ਕਹਿ ਰਹੀ ਸੀ, ਮੈਂ ਕਿਹਾ ਤੂੰ ਫਟਾਫਟ ਆਪਣਾ ਕੰਮ ਨਿਬੇੜ ਲਾ, ਕਿਉਂਕਿ ਨਾ ਅੱਜ ਆਪਣੇ ਗੁਰਦੁਆਰਾ ਸਾਹਿਬ ਲੱਗਣੀ ਸੀ ਛਬੀਲ। ਤੇ ਉਹ ਤੁਸੀਂ ਦੇਖ ਸਕਦੇ ਅਰਮਾਨ ਵੀ ਉੱਧਰ ਫਟਾਫਟ ਵੀਡੀਓ ਥੋੜ੍ਹੀ ਜਿਹੀ ਫਾਸਟ ਕੀਤੀ ਹੋਈ ਆ, ਉਹ ਵੀ ਆਪਣਾ ਕੰਮ ਕਰਦਾ ਫਿਰਦਾ। ਮੈਂ ਕਿਹਾ ਵੀ ਉਦੋਂ ਬਾਅਦ ਨਹਾ ਲਾ ਤੇ ਨਹਾ ਕੇ ਆਪਣਾ ਚਲਿਆ ਜਾ, ਦੁੱਧ ਵਗੈਰਾ ਮੈਂ ਕਿਹਾ ਕੱਢ ਕੇ ਰੱਖਿਆ ਹੋਇਆ, ਤੇ ਕਿਤੇ ਇਹ ਨਾ ਹੋਵੇ ਤੂੰ ਜਾਵੇਂ ਨਾ, ਦੁੱਧ ਇੱਥੇ ਹੀ ਪਿਆ ਰਹਿ ਜੇ ਹਨਾ। ਤੇ ਮੈਂ ਕਿਹਾ ਨਾਲੇ ਸੇਵਾ ਕਰੇ ਆਪਣੀ। ਤੇ ਕਹਿੰਦਾ ਚੱਲ ਠੀਕ ਆ ਮੰਮੀ। ਤੇ ਮੈਂ ਕਿਹਾ ਵੀ ਪਰ ਆਹ ਕੁਰਸੀਆਂ ਜ਼ਰੂਰ ਰੱਖ ਜੀ, ਕਿਉਂਕਿ ਜੇ ਮਿੱਟੀ ਵਾਲੇ ਪੈਰ ਲੈ ਕੇ ਮੈਂ ਥੱਲੇ ਜਾਂ ਦੁਬਾਰਾ ਫਰਸ਼ 'ਤੇ ਚੜ੍ਹਦੀ ਆ ਨਾ ਜੀ, ਫਿਰ ਉਹਦੇ ਨਾਲ ਫਾ ਪੂਰੀ ਫਰਸ਼ 'ਤੇ ਮਿੱਟੀ ਮਿੱਟੀ ਹੋ ਜਾਂਦੀ ਆ, ਤਾਂ ਕਰਕੇ। ਤੇ ਆਹ ਲਓ ਜੀ, ਹੁਣ ਮੈਂ ਇੱਥੇ ਲੱਗ ਗਈ ਟੇਬਲ ਧੋਣ। ਤੇ ਬਾਕੀ ਟੇਬਲ ਆਪਣਾ ਇੰਨਾ ਜ਼ਿਆਦਾ ਗੰਦਾ ਨਹੀਂ ਹੈਗਾ ਸੀ, ਕਿਉਂਕਿ ਇਹਦੇ ਉੱਤੇ ਹਨਾ ਕੱਪੜਾ ਵਿਛਿਆ ਹੁੰਦਾ ਤੇ ਇਹਦੇ ਮਿੱਟੀ ਘੱਟਾ, ਇਹਦੇ ਸਾਈਡਾਂ ਤੇ ਲੱਤਾਂ ਲੱਤਾਂ ਜਿਹੜੀਆਂ ਹੈਗੀਆਂ ਉਹਨਾਂ ਤੇ ਮਿੱਟੀ ਘੱਟਾ ਜਿਹਾ ਸੀਗਾ। ਤੇ ਉਹ ਹੁਣ ਡਿਜ਼ਾਈਨ ਬਣਿਆ ਹੋਇਆ, ਜਿਵੇਂ ਨਾ ਆਪਣੇ ਚੌਰਸ ਡੱਬੀ ਹੁੰਦੀ ਇੱਦਾਂ ਡਿਜ਼ਾਈਨ ਬਣਿਆ ਹੋਇਆ ਜਿਹੜੀਆਂ ਟੇਬਲ ਦੀਆਂ ਲੱਤਾਂ ਨੇ ਉਹ 'ਤੇ। ਤੇ ਉਹਦਾ ਕਰਕੇ ਨਾ ਫਿਰ ਐਂ ਜੇ ਆਪਾਂ ਸਿੰਪਲ ਹੱਥ ਨਾਲ ਧੋਈਏ ਇਹਨੂੰ ਤਾਂ ਫਿਰ ਇਹ ਮਿੱਟੀ ਘੱਟਾ ਨਹੀਂ ਨਿਕਲਦਾ, ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ ਬਰੱਸ਼ ਨਾਲ ਧੋ ਦਿੰਨੀ ਹੈਗੀ। ਤੇ ਹੁਣ ਅਰਮਾਨ ਆਪਦੇ ਕੱਪੜੇ ਕੁੱਪੜੇ ਕੱਢਣ ਚਲਿਆ ਗਿਆ ਸੀ, ਤੇ ਮੈਂ ਫਿਰ ਅਰਮਾਨ ਦੇ ਡੈਡੀ ਨੂੰ ਆਵਾਜ਼ ਲਗਾਈ ਸੀ, ਮੈਂ ਕਿਹਾ ਵੀ ਤੁਸੀਂ ਇਹਨੂੰ ਰੱਖ ਦਿਓ ਤੇ ਨਾਲ ਦੀ ਨਾਲ ਮੈਂ ਉੱਪਰ ਫਰਸ਼ ਵਗੈਰਾ ਵੀ ਧੋ ਦੂੰਗੀ। ਤੇ ਮੈਂ ਕਿਹਾ ਜੇ ਮੈਂ ਥੱਲੇ ਉਤਰੂੰਗੀ ਫਿਰ ਮਿੱਟੀ ਘੱਟਾ, ਕਿਉਂਕਿ ਨੰਗੇ ਪੈਰ ਹਨਾ ਉਤਰਨ ਨੂੰ ਦਿਲ ਨਹੀਂ ਕਰਦਾ, ਪੈਰ ਖਰਾਬ ਹੋ ਜਾਂਦੇ ਨੇ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ, ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਸ ਚੀਜ਼ ਦੀ ਆਪਾਂ ਵੀਡੀਓ ਤੁਹਾਡੇ ਲਈ ਲੈ ਕੇ ਆਈਏ। ਤੇ ਲਓ ਜੀ, ਇੱਥੇ ਮੇਰਾ ਟੇਬਲ ਵੀ ਧੋਤਾ ਗਿਆ, ਤੇ ਮੈਂ ਇਹਨਾਂ ਦੇ ਡੈਡੀ ਨੂੰ, ਅਰਮਾਨ ਦੇ ਡੈਡੀ ਨੂੰ ਆਵਾਜ਼ ਲਗਾਤੀ ਸੀ, ਮੈਂ ਕਿਹਾ ਰੱਖ ਕੇ ਆਇਓ ਇੱਕ ਮਿੰਟ, ਤੇ ਮੈਂ ਕਿਹਾ ਟੇਢਾ ਕਰਕੇ ਰੱਖ ਦਿਓ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ।